ਹਾਂਜੀ, ਮਾਤਾ ਬੰਗਲਾ ਮੁਖੀ ਪਹੁੰਚ ਰਿਹਾ। ਮੰਦਰ ਉੱਪਰ ਹੈ, ਤੁਹਾਨੂੰ ਰਸਤਾ ਦਿਖਾਉਂਦੇ ਆ। ਮੇਨ ਜਿਹੜਾ ਰਸਤਾ ਪਾਰਕਿੰਗ ਦੇ ਵਿੱਚੋਂ ਰਸਤਾ ਚੜ੍ਹਦਾ ਤਾਹਾਂ ਨੂੰ, ਉਹਦੇ ਕਰੋ ਦਰਸ਼ਨ। ਉੱਪਰ ਮੰਦਰ, ਇਹ ਮੇਨ ਰਸਤਾ ਜਾ ਰਿਹਾ ਹੈਗਾ ਉੱਪਰ ਨੂੰ ਮਾਤਾ ਬੰਗਲਾ ਮੁਖੀ ਦੇ ਮੰਦਰ ਨੂੰ। ਇੱਕ ਇਹ ਆ ਗਿਆ ਮੰਦਰ ਸ਼ਿਵ ਭੋਲੇਨਾਥ ਦਾ, ਸ਼ਿਵ ਜੀ ਮਹਾਰਾਜ ਦਾ ਮੰਦਰ ਹੈ ਇਹ। ਤੇ ਇਹ ਰਸਤਾ ਉੱਪਰ ਨੂੰ ਚੜ੍ਹ ਰਿਹਾ। ਆ ਜਾਓ ਹੁਣ ਦਿਖਾਈਏ ਮੰਦਰ, ਪਰ ਬਾਹਰੋਂ ਬਾਹਰੋਂ ਦਿਖਾ ਸਕਦੇ ਹਾਂ, ਅੰਦਰੋਂ ਨਹੀਂ, ਕੈਮਰਾ ਅੰਦਰ ਅਲਾਊਡ ਨਹੀਂ ਹੈਗਾ। ਇਹ ਮੰਦਰ ਆ ਗਿਆ ਮੇਨ ਮਾਤਾ ਬੰਗਲਾ ਮੁਖੀ ਦਾ, ਹਿਮਾਚਲ ਦੇ ਵਿੱਚ ਕਾਂਗੜਾ ਜ਼ਿਲ੍ਹਾ। ਭੀੜ ਕਾਫੀ ਹੈ ਮੰਦਰ 'ਚ ਅੱਜ, ਕਾਫੀ ਭੀੜ ਹੈਗੀ ਅੱਜ। ਦੇਖੋ ਲਾਈਨਾਂ ਲੱਗੀਆਂ ਪਈਆਂ ਨੇ, ਹਵਨ ਹੋਣ ਲੱਗ ਰਹੇ ਨੇਗੇ। ਇਹ ਮੰਦਰ ਮੇਨ ਸਥਾਨ ਇਹ ਆ ਗਿਆ, ਮੇਨ ਮੰਦਰ ਹੈ ਇਹ ਮਾਤਾ ਦਾ। ਭੀੜ ਕਾਫੀ ਹੈ। ਠੀਕ ਹੈ ਜੀ ਦੋਸਤੋ, ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਅੱਗੇ ਵੀ ਮਾਤਾ ਦੇ ਦਰਸ਼ਨ ਕਰਾਵਾਂਗੇ ਅੰਦਰ ਜਾ ਕੇ। ਪਰ ਇੱਕ ਬੇਨਤੀ ਹੈ, ਸਾਡੇ ਚੈਨਲ ਨੂੰ, ਲੱਖਾ ਵਲੌਗ ਚੈਨਲ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਔਰ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਜੈ ਮਾਤਾ ਦੀ।